ਕਬੱਡੀ ਤੇ ਬੜਾ ਭਿਆਨਕ ਸਮਾਂ ਆ ਰਿਹਾ ਪਤਾ ਨਹੀਂ ਕੁਦਰਤ ਦੀ ਕਰੋਪੀ ਹੈ ਕੋਈ ਤਾਂ ਮਾਈ ਟੂਰਨਾਮੈਂਟਾ ਜਿੱਥੇ ਰੌਲਾ ਨਹੀਂ ਪੈਂਦਾ ਜਿੱਥੇ ਨੰਬਰ ਗਲਤ ਨਹੀਂ ਹੁੰਦੇ ਇਹ ਕਈ ਵਾਰੀ ਬੰਦਾ ਸੋਚਦਾ ਤਾਂ ਹੈ ਮੈਂ ਵਧੀਆ ਕਰਾਂ ਮਾ ਭੋਲਿਆ ਕਰਾਉਂਦੀ ਤਾਂ ਕੁਦਰਤ ਹੈ ਬੰਦੇ ਦੇ ਤਾਂ ਹੱਥ ਵਸ ਨਹੀਂ ਆਪਾਂ ਦਾ ਕਿਆਸ ਅਰਦਾਸ ਬੇਨਤੀ ਕਰ ਸਕਦੇ ਆ ਮਾਲਕਾ ਕਬੱਡੀ ਦੇ ਉੱਪਰ ਸਦਾ ਮਿਹਰ ਪਰਿਆਤ ਰੱਖੀ ਇੱਥੇ ਸਮਾਂ ਸੀਗਾ ਮਾਝੇ ਦੀ ਕਬੱਡੀ ਦਾ ਜਿਹੜਾ ਜੰਗਲਾ ਤੇ ਕਠਾ ਦਾ ਰਿਕਾਰਡ ਬੋਲਦਾ ਰਿਹਾ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਵੀ ਕਿਸੇ ਨੇ ਕਬੱਡੀ ਵੇਖਣ ਆਇਆ ਹੀ ਨਹੀਂ ਕਰਨਾ ਇਹ ਆ ਸਮਾਂ ਆ ਰਿਹਾ ਕਬੱਡੀ ਦੇ ਉੱਪਰ ਜਦੋਂ ਕਬੱਡੀ ਨੂੰ ਕਿਸੇ ਨੇ ਵੇਖਣਾ ਹੀ ਨਹੀਂ ਫਿਰ ਖਿਡਾਰੀਓ ਦਿਨ ਆ ਜਾਣਾ ਨਾ ਤਾਂ ਬਲਾਰੇ ਦਾ ਬੋਲਣ ਨੂੰ ਚਿਤ ਕਰਨਾ ਤੇ ਨਾ ਤੁਹਾਡਾ ਖੇਡਣ ਨੂੰ ਚਿਤ ਕਰਨਾ ਆਪਾਂ ਦਰਸ਼ਕਾਂ ਦੇ ਨਾਲ ਆ ਜੇ ਸੰਗਤ ਆ ਜੇ ਪੈਂਡਾ ਆਪਾਂ ਇਹਨਾਂ ਨਾਲ ਆ ਹੋ ਸਕਦਾ ਇੱਕ ਜਗ੍ਹਾ ਪਲੇਅਰ ਵੀ ਸਹੀ ਹੋਣ ਹੋ ਸਕਦਾ ਕਮੇਟੀ ਸਹੀ ਹੋਵੇ ਅਸੀਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਨਾ ਹੀ ਸਾਡਾ ਫਰਜ਼ ਬਣਦਾ ਕਿਸੇ ਨੂੰ ਗਲਤ ਕਹਿਣਾ ਵੀ ਭਾਈ ਤੂੰ ਗਲਤ ਹੈ ਕਿਉਂਕਿ ਅਸੀਂ ਤਾਂ ਆਪ ਗਲਤੀਆਂ ਦੇ ਪੁੱਤਨੇ ਆ ਪਰ ਜਿੱਦਾਂ ਕਬੱਡੀ ਤੇ ਸਮਾਂ ਚੱਲ ਰਿਹਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਲੋਕੀ ਘਰ ਬੈ ਕੇ ਕਬੱਡੀ ਵੇਖ ਲੈਣਗੇ ਪਰ ਇਹਨਾਂ ਮੇਲਿਆਂ ਤੇ ਲੋਕਾਂ ਨੇ ਨਹੀਂ ਆਇਆ ਕਰਨਾ ਕਿਉਂਕਿ ਜਦੋਂ ਰੋਜ਼ ਗਰਾਊਂਡਾਂ ਵਿੱਚ ਪਲੇਅਰਾਂ ਦੀਆਂ ਲੜਾਈਆਂ ਹੁੰਦੀਆਂ ਨੰਬਰ ਗਲਤ ਹੁੰਦੇ ਹੁੰਦੇ ਚਾਹਨਕ ਹੋ ਜਾਂਦੇ ਆ ਪਰ ਜਿਵੇਂ ਜਿਵੇਂ ਲੋਕਾਂ ਦੇ ਮਨ ਖੱਟੇ ਪੈ ਗਏ ਕਬੱਡੀ ਤੋਂ ਤੇ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਬਾਲਾ ਵਧੀਆ ਨਹੀਂਗਾ ਬਾਬਾ ਨਾਨਕ ਮਿਹਰ ਕਰੇ ਅਸੀਂ ਤਾਂ ਅਰਦਾਸ ਕਰਦੇ ਆ ਕਬੱਡੀ ਤੇ ਵਧੀਆ ਸਮਾਂ ਰਵੇ ਇਹ ਪਿੰਡਾਂ ਦੀਆਂ ਪ੍ਰਬੰਧ ਕਮੇਟੀਆਂ ਪਿੰਡਾਂ ਦੇ ਵਿੱਚ ਥਵਾਕ ਬਣਿਆ ਰਵੇ ਐਨਆਰਆਈ ਵੀਰ ਲੱਖਾਂ ਰੁਪਇਆ ਨਿਸ਼ਾਵਰ ਕਰਦੇ ਆ ਖੇਡ ਕਬੱਡੀ ਤੋਂ ਉੱਥੇ ਕਮਾਈਆਂ ਬਹੁਤ ਔਖੀਆਂ ਨੇ ਬਹੁਤ ਔਖੀਆਂ ਕਮਾਈਆਂ ਨੇ ਫਲਾਰੇ ਦਾ ਕੰਮ ਆ ਬੋਲਣਾ ਜੋ ਪ੍ਰਬੰਧ ਕਮੇਟੀ ਨੇ ਕਹਿਦਾ ਪਾਈ ਅਸੀਂ ਉਹ ਬੋਲ ਦਿੱਤਾ